ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੁਲਦੀਪ ਸਿੰਘ ਹੋਣਾਂ ਦੇ ਕੋਲ ਆਏ ਆ ਦੋਸਤੋ। ਅੱਜ ਤਕਰੀਬਨ ਆਪਾਂ ਤੁਹਾਨੂੰ ਟੋਟਲ 6 ਐਨੀਮਲ ਦਿਖਾਉਣੇ ਆ। ਇੱਧਰ ਇੱਕ ਪਾਸੇ ਤੁਸੀਂ ਵੇਖ ਰਹੇ ਜੇ ਤਿੰਨ ਕੁ ਵਹਿੜਾਂ ਤੁਹਾਨੂੰ ਦਿਖਾਵਾਂਗੇ। ਇੱਕ ਤਾਜੀ ਸੱਜਰ ਸੂਈ ਆ, ਇੱਕ ਤਕਰੀਬਨ ਕੋਈ ਮਹੀਨੇ ਦੀ ਡੇਢ ਦੀ, ਬਾਕੀ ਬੱਚਾ ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ, ਤੇ ਇੱਕ ਤੋਕੜ ਵੈੜ ਹੋਊਗੀ। ਇੱਧਰ ਇੱਕ ਸੱਜਰ ਆਪਾਂ ਨੀਲੀ ਰਾਵੀ ਦੀ ਮੱਝ ਤੁਹਾਨੂੰ ਦਿਖਾ ਦਿਆਂਗੇ, ਠੀਕ ਹੈ ਜੀ। ਇੱਕ ਬੂਰੀ ਮੱਝ ਦਿਖਾ ਦਿਆਂਗੇ, ਸੂਈ ਸਵਾਈ ਪਸ਼ੂ ਆ, ਤੇ ਇੱਕ ਇੱਧਰ ਝੋਟੀ ਦਿਖਾਵਾਂਗੇ ਤੁਹਾਨੂੰ, ਠੀਕ ਆ ਜੀ। ਬਗੈਰ ਬੱਚੇ ਤੋਂ ਆ, ਬੱਚਾ ਦਾ ਐਕਸਪਾਇਰ ਹੋ ਗਿਆ ਸੀਗਾ। ਬਾਕੀ ਫੁੱਲ ਡਿਟੇਲ ਤੁਹਾਨੂੰ ਮਿਲ ਜੂਗੀ ਆ ਇਸ ਵੀਡੀਓ ਦੇ ਵਿੱਚ। ਅੱਜ 31 ਮਾਰਚ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ 12 ਕੁ ਵਜੇ ਦਾ। ਸੋ ਟੋਟਲ 6 ਨਗ ਹੋਣਗੇ, 6 ਨਗਾਂ ਦੀ ਡਿਟੇਲ ਕੁਲਦੀਪ ਸਿੰਘ ਹੋਣਾਂ ਤੋਂ ਲੈ ਲਾਂਗੇ ਆਪਾਂ। ਅੱਗੋਂ ਕੋਈ ਵੀ ਖਰੀਦਦਾਰ ਭਰਾ ਆਪਣਾ ਇੱਥੇ ਆ ਰਿਹਾ ਤੇ ਦੋ ਟਾਈਮ ਚਾਹੇ ਕੋਈ ਭਰਾ ਤਿੰਨ ਟਾਈਮ ਸਮੇਂ ਚੋਂ ਸਮਾਂ ਕੱਢ ਕੇ ਆਪਣਾ ਹੱਕ ਸਮਝ ਕੇ ਚੋ ਕੇ ਪਸਮਾ ਕੇ ਤਸੱਲੀ ਕਰ ਲਿਓ, ਠੀਕ ਆ। ਸੋ ਮਾਲ ਸਾਫ ਸੁਥਰਾ ਜੋ ਦੱਸਿਆ ਜਾਊਗਾ ਉਹ ਪ੍ਰੋਪਰ ਨਿਕਲੂਗਾ, ਠੀਕ ਆ ਜੀ। ਚਾਹੇ ਦੁੱਧ ਦੀ ਗੱਲ ਕਰ ਲਈਏ, ਚਾਹੇ ਥਣਾਂ ਦੀ ਗੱਲ ਕਰ ਲਈਏ, ਕਿਸੇ ਪਸ਼ੂ 'ਚ ਕੋਈ ਫਾਲਟ, ਕੋਈ ਉਨੀ ਇੱਕੀ ਕੋਈ ਗੱਲਬਾਤ ਹੋਈ ਤੇ ਪਹਿਲਾਂ ਦੱਸੀ ਜਾਊਗੀ ਗੱਲਬਾਤ। ਆਓ ਕਰਦੇ ਆ ਗੱਲਬਾਤ। ਕੁਲਦੀਪ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਬਾਈ।
ਅੱਛਾ ਸੰਧੂ ਸਾਹਿਬ, ਹੋਰ ਠੀਕ ਠਾਕ?
ਠੀਕ ਠਾਕ ਮਹਾਰਾਜ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਚਲੋ ਸ਼ੁਕਰ ਹੈ ਮਾਲਕ ਦਾ, ਵਧੀਆ ਵਧੀਆ ਕੁਲਦੀਪ।
ਬੜੀ ਕਿਰਪਾ। ਬਾਕੀ ਜਿੰਨੇ ਭੈਣ ਭਰਾ ਵੇਖ ਰਹੇ ਆਪਣੇ ਰਾਜ ਸੰਧੂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮਹਾਰਾਜ।
ਹਾਂਜੀ
ਅੱਛਾ ਕੁਲਦੀਪ ਵੀਰ, ਨਗ ਉਧਰ ਵੀ ਵਿੱਚੋਂ ਅੱਧੇ ਪਚੱਧੇ ਜੇ ਸੇਲ ਹੋ ਗਏ ਹਨਾ?
ਹਾਂਜੀ ਹਾਂਜੀ, ਵੇਖੀਆਂ ਕੋ।
ਠੀਕ ਆ।
ਹਾਂਜੀ
ਅੱਜ ਇੱਕ ਆਪਣੇ ਕੋਲ ਨੀਲੀ ਰਾਵੀ ਦੀ ਆ ਮੱਝ ਆਈ ਆ, ਤਾਜੀ ਆ?
ਹਾਂਜੀ ਹਾਂਜੀ, ਤਾਜੀ ਹੈ ਇਹ, 10 ਦੇ ਨਾਲ ਸੂਆ ਹੋਊਗਾ।
ਠੀਕ ਆ, ਠੀਕ ਆ।
ਹਾਂਜੀ, ਬਾਕੀ ਤਿੰਨ ਵਹਿੜਾਂ ਵਾ।
ਤੇ ਵਹਿੜਾਂ ਦੇ ਵਿੱਚ ਤਿੰਨ ਵਹਿੜਾਂ, ਇੱਕ ਤੋਕੜ ਆ ਗਈ ਹਨਾ, ਕੱਲੀ ਤੋਕੜ ਹੀ ਆ
ਹਾਂਜੀ, ਇਹ ਉਹ ਤੋਕੜ ਕੱਲੀ ਡੇਢ ਕੁ ਮਹੀਨੇ ਦਾ ਟੀਕਾ ਆਂਦੇ ਭਰਾਇਆ ਉਹ, ਪਰ ਆਪਾਂ ਗਾਰੰਟੀ ਨਹੀਂ ਕੋਈ ਵੀ।
ਵੀ ਆਪਾਂ ਤੋਕੜ ਕਹਿ ਕੇ ਦੇਣੀ, ਨਿਕਲ ਆਵੇਗਾ ਕਿਸਮਤ ਹਨਾ।
ਹਾਂ, ਵੱਛੀ ਇਹਦਾ ਚੰਗੀ ਆ।
ਠੀਕ ਆ, ਆ ਠੀਕ ਆ।
ਇਹ ਡੇਢ ਕੁ ਮਹੀਨੇ ਦੀ ਹੋਊਗੀ ਤੇ ਆਹ ਤੇ ਕੱਲ ਸੂਈ ਹਲੇ। ਹਾਂ, ਇਹਦੇ ਮਗਰ ਵੱਛੀ ਚੰਗੀ ਹੈ।
ਇਹ ਮਗਰ ਵੱਛੀ ਯਾਰ ਸ਼ਹਿਰ ਚ ਆ ਗਈ ਹਨਾ, ਤੇ ਗਿਰ ਤੇ ਯਾਰ ਸ਼ਹਿਰ ਦੇ ਵਿੱਚ ਮਗਰ ਵੱਛੀ ਆ।
ਹਾਂਜੀ ਹਾਂ ਹਾਂਜੀ,
ਇਹ ਦੋਸਤੋ ਆਪਾਂ ਤੁਹਾਨੂੰ ਬਾਅਦ ਵਿੱਚ ਦਿਖਾ ਦਿਆਂਗੇ ਪਸ਼ੂ ਜਿਹੜੀਆਂ ਵਹਿੜਾਂ ਖਾਸ ਤੌਰ ਤੇ, ਪਹਿਲਾਂ ਆਪਾਂ ਤੁਹਾਨੂੰ ਮੱਝਾਂ ਦਿਖਾ ਦਿੰਨੇ ਆ। ਸ਼ੁਰੂਆਤ ਕਰਾਂਗੇ ਇੱਕ ਨੀਲੀ ਰਾਵੀ ਦੀ ਮੱਝ ਤੋਂ। ਇੱਧਰ ਤੁਸੀਂ ਵੇਖੋਗੇ, ਠੀਕ ਆ ਜੀ, ਬਿਲਕੁਲ ਸੂਈ ਸੁਭਾਈ ਏ, ਮਗਰ ਕੱਟਾ ਮੇਲ ਕਾਫ ਆ। ਇਹ ਕੁਲਦੀਪ ਸੂਆ ਕਿੰਨਵਾਂ ਹੋ ਗਈ ਮੈਂ?
ਦੂਜਾ ਸੂਆ ਸੂਈ।
ਦੂਜਾ ਸੂਆ, ਠੀਕ ਹੈ ਵੀਰੇ।
ਹਾਂਜੀ,
ਇਹਨੂੰ ਅੱਜ ਦਿਨ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਇਹਨੂੰ 10 ਤੋਂ 12 ਦਿਨ ਹੋ ਗਏ ਨੇ, 10-12 ਦਿਨ ਹੋ ਗਏ ਆ।
ਤੇ 12 ਕੁ ਦਿਨਾਂ ਦਾ ਬੱਚਾ ਵੀ ਹੈਗਾ ਹਨਾ।
ਹਾਂਜੀ ਹਾਂਜੀ, ਇੱਥੇ।
ਲਓ ਵੀ ਕੱਟਾ ਮਗਰ ਆ, ਮੇਲ ਕਾਫ ਆ, ਠੀਕ ਆ ਜੀ।
ਹਾਂਜੀ,
ਉਦਾਂ ਦਾ ਬੱਚਾ ਮਗਰ ਜਿਹੋ ਜੀ ਮੱਝ ਤੁਸੀਂ ਦੇਖ ਰਹੇ ਜੇ, ਤੇ ਥੋੜਾ ਜਿਹਾ ਗੋਲ ਘੁੰਮਿਆ ਉੱਪਰੋਂ ਸਿੰਗ ਆ, ਪਰ ਫੱਬਦੀ ਆ ਮੈਂ, ਠੀਕ ਆ ਜੀ।
ਹਾਂ, ਨਹੀਂ ਲਿਖਦਾ ਹੀ ਆ।
ਨੀਲੀ ਰਾਵੀ ਦੇ ਵਿੱਚ ਅਕਸਰ ਥੋੜਾ ਜਿਹਾ ਉੱਚਾ ਖੁੱਲਾ ਸਿੰਗ ਹੀ ਫੱਬਦਾ ਮੱਝਾਂ ਨੂੰ ਖਾਸ ਤੌਰ ਤੇ। ਤੇ ਕੁਲਦੀਪ 12-13 ਦਿਨਾਂ ਦੀ ਸੂਈ ਹੈ, ਦੁੱਧ ਕਿੰਨਾ ਚਵਾ ਦਈਏ?
10 ਕਿਲੋ ਦੁੱਧ ਤਿਆਰ ਹੋਊਗਾ ਹੁਣ।
10 ਕਿਲੋ ਐ ਨੈਟ ਜਿਹੜਾ ਹਨਾ, ਕੋਈ ਆਨਲਾਈਨ ਵੀ ਸੌਦਾ ਕਰਦਾ ਤੇ 10 ਕਿਲੋ ਦੀ, ਠੀਕ ਆ।
ਹਾਂਜੀ, ਹਾਂ, ਨੈਟ ਚੋਣ ਪਸਮਾ ਓਕੇ ਹੋਊਗਾ। ਹਾਂਜੀ, ਓਕੇ ਓਕੇ ਓਕੇ।
ਅਗਲੇ ਪਿਛਲੇ ਥਣਾਂ ਦੀ ਚੋਣ ਬਰਾਬਰ ਰਹੂਗੀ, ਠੀਕ ਆ,
ਹੋਰ ਜਿਹੜੀ ਵੱਧ ਘੱਟ ਹੋ ਜੂ ਆਪਾਂ ਪਹਿਲੋਂ ਦੱਸ ਦਾਂਗੇ ਵੀ ਇਦਾਂ ਜੀ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ ਹਾਂ
ਆਹ ਦੇਖੋ ਜੀ, ਠੀਕ ਆ ਜੀ। ਸੋ ਚੋਣ ਚਵਾ ਦੀ ਦੋਸਤੋ ਚੰਗੀ ਰਹੂਗੀ। ਬਾਕੀ ਮੱਝ ਤੁਸੀਂ ਦੇਖ ਲਓ ਇੱਕ ਵਾਰੀ ਤਸੱਲੀ ਨਾਲ, ਮੁੱਠੀ ਮੁੱਠੀ ਥਣ ਆ ਕਰਮ ਵਾਲੀ ਨੂੰ, ਨਾੜਾ ਨੂੜਾ ਵੇਨਸ ਹਵਾਨੇ ਚੱਡੇ ਦੇ ਉੱਪਰ ਕਾਫੀ। ਸੋ 10 ਕਿਲੋ ਧਾਰਾਂ ਇਹਦੇ ਥੱਲੇ ਇਸ ਵਕਤ ਮੌਜੂਦ ਆ।
ਹਾਂਜੀ,
ਖੋਲ ਕੇ ਆਪਾਂ ਤੁਹਾਨੂੰ ਇੱਕ ਵਾਰੀ ਤੋੜ ਕੇ ਚੈੱਕ ਕਰਾ ਦਿੰਦੇ ਆ। ਸੂ ਤੇ ਨਿਸ਼ਾਨ ਬਾਕੀ ਥੋੜੀ ਜਿਹੀ ਕਿਤੇ ਨਾ ਕਿਤੇ ਵਾਈਟਨੈਸ ਟੁੱਟਵੀਂ ਮਾਰਕਿੰਗ ਤੁਹਾਨੂੰ ਨਜ਼ਰ ਆਊਗੀ। ਬਾਕੀ ਹੈ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ। ਸੋ ਮੱਝ ਦਾ ਰੰਗ ਢੰਗ ਆਹ ਰੂਰ ਜਿਹੜੇ ਚੰਗੇ ਆ, ਫੇਸ ਕੁਆਲਿਟੀ ਚੈੱਕ ਕਰੋ, ਸਟ੍ਰੇਟ ਪਟਾ, ਠੀਕ ਆ ਜੀ, ਬਿੱਲੀ ਮਣਕੀ ਅੱਖ। ਸੋ ਚਵਾਈ ਦੀ ਬਹੁਤ ਵਧੀਆ, ਕੋਈ ਭਰਾ ਆਨਲਾਈਨ ਚਾਹੇ ਕੋਈ ਇੱਥੇ ਆਣ ਕੇ ਤਸੱਲੀ ਕਰਦਾ, ਠੀਕ ਆ ਜੀ।
ਹਾਂ, ਚੋਣ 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 ਓਕੇ ਇੱਕ ਨੰਬਰ ਹੋਊਗੀ।
ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਹਾਂ।
ਆਹ ਦੇਖੋ, ਸੋ ਬਿਲਕੁਲ ਬਰੀਕ ਚਮੜੀ ਦੇ ਵਿੱਚ ਆ, ਪਤਲੀ ਸਕਿਨ ਦੇ ਵਿੱਚ ਇਹ ਮੱਝ ਆ ਜਾਂਦੀ ਹੈ, ਠੀਕ ਆ ਜੀ।
ਲੈ ਬੱਚੇ ਦਾ ਬੜਾ ਤੈਨੂੰ। ਇਹ ਅੱਜ ਹੀ ਸੰਸਵ ਆਈ ਆ, ਸਵੇਰੇ ਲਿਆ ਕੇ ਚੋਈ ਆ।
ਓਕੇ, ਆਈ ਰਾਤੀ ਆ, ਅੱਜ ਮਾਰਨਿੰਗ ਸਵੇਰ ਹੀ ਆਈ ਆ।
ਹਾਂ ਹਾਂ, ਚੋ ਕੇ ਆਈ ਆ। ਨਹੀਂ ਨਹੀਂ, ਸਵੇਰੇ। ਹਾਂ ਹਾਂ, ਸਵੇਰੇ ਆਈ। ਹਾਂ
ਲਓ ਵੀ ਅੱਜ ਮਾਰਨਿੰਗ ਸਵੇਰ ਹੀ ਆਈ ਆ, ਠੀਕ ਆ।
ਹਾਂਜੀ,
ਹਾਂ, ਆ ਲਓ,
ਇਹ ਚੋ ਕੇ ਹੀ ਆਈ ਆ।
ਹਾਂ, ਆਹ ਦੇਖੋ।
ਹਾਂ, ਕਈ ਭੈਣ ਭਰਾ ਦਿੰਦੇ ਨਾ, ਟਾਈਮ ਹੋ ਗਿਆ ਤੇ ਮੁੜ ਕੇ ਜਰਾ ਘੱਟ ਵਿਖਾਉਂਦੀ ਆ।
ਹਾਂ
ਹਾਂ, ਪਰ ਇਹ ਚੋਈ ਦੀ ਆ।
ਕੁਲਦੀਪ, ਕੀ ਡਿਮਾਂਡ ਕੀ ਮੁੱਲ ਰਹੂਗਾ ਇਸ ਮੈਂਹ ਦਾ?
ਮੁੱਲ ਤੇ ਭਾਵੇਂ ਕਰ ਲਈਏ ਇੱਕ ਦਸ, ਇੱਕ ਪੰਜ ਦੀ ਦੇ ਦਾਂਗੇ।
ਆ 1 5 ਦੀ।
ਪੰਜ ਦੀ। ਹਾਂ
ਲਓ ਵੀ 1,10,000 ਮੁੱਲ ਆ ਤੇ 1,05,000 ਦੀ ਇਹ ਮੱਝ ਮਿਲ ਜੂਗੀ ਤੁਹਾਨੂੰ, ਠੀਕ ਆ।
ਹਾਂਜੀ,
ਸੋ ਬਾਕੀ ਪ੍ਰੋਪਰ ਤੁਸੀਂ ਮੱਝ ਦੇਖ ਲਈ ਆ ਬਿਲਕੁਲ। ਇੱਧਰ ਜਿਹੜੀ ਸਫੇਦੀ ਵਾਈਟ ਥਾਂ ਤੁਹਾਨੂੰ ਦਿਖਾ ਦਿੰਦੇ ਆ। ਆ ਬਹਿਣੀ ਵਾਲਾ ਪਾਸਾ, ਠੀਕ ਆ। ਸੋ ਮਗਰ ਕੱਟਾ ਮੇਲ ਕਾਫ।
ਬਾਕੀ ਨਿੱਗਰ ਨੁੱਗਰ ਬਹੁਤ ਜ਼ਿਆਦਾ ਚੰਗੀ ਆ।
ਹਾਂ
ਹਾਂ,
ਠੀਕ ਆ ਜੀ। ਸੋ ਸਿੰਗਲ ਹੱਡੀ ਦੀ ਆ, ਬਹੁਤ ਵਧੀਆ ਸਿੰਗਲ ਹੱਡੀ ਦੇ ਵਿੱਚ। ਸੋ 10 ਕਿਲੋ ਦੁੱਧ ਕਰਮ ਵਾਲੀ ਨਾਰਮਲੀ ਹੁਣ ਇਸ ਵਕਤ ਚਵਾ ਰਹੀ ਆ।
ਦੁੱਧ 12-13 ਕਿਲੋ ਦੇ ਦੂਗੀ, ਇਹ ਤੋਂ ਘੱਟ ਨਹੀਂ।
ਚੰਗੀ ਸਾਂਭ ਸੰਭਾਲ ਜੀ।
ਹਾਂ
ਇੱਕ ਵਾਰੀ ਮੈਨੂੰ ਲੱਗਦਾ ਵੀ ਜਿੱਥੋਂ ਆਈ ਆ, ਵੈਸੇ ਵੀ ਇੱਥੇ ਨਵੀਂ ਥਾਂ ਪਸ਼ੂ ਟੁੱਟਦਾ ਦੁੱਧ।
ਹਾਂ ਹਾਂ, ਨਾਲੇ ਹਲੇ ਮੈਲਾ ਮੂਲਾ ਮਾਰੂਗੀ, ਫਿਰ ਉਹ ਵਰ ਜੂਗੀ।
ਹਾਂ ਕੁਲਦੀਪ, ਅੱਗੇ ਨੈਕਸਟ ਬਾਈ ਆਪਣੇ ਕੋਲ ਜਿਹੜੀ ਆ ਬੂਰੀ ਆ ਗਈ ਆ, ਢੇਲੀ ਆ ਗਈ ਆ ਬੂਰੀ।
ਹਾਂਜੀ ਹਾਂ, ਇਹ ਹਫ਼ਤਾ ਕੁ ਲੈ ਜੂਗੀ।
ਕੀ ਇਹਦਾ ਹਫਤਾ ਕੱਚੀ ਹੈ।
ਹਾਂ,
ਲਓ ਵੀ ਇੱਕ ਹਫਤਾ ਜੇ ਸਮਾਂ ਇਹਦਾ ਬਾਕੀ ਆ। ਇਹ ਗੱਭਣ ਮੈਂਹ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ, ਠੀਕ ਆ ਜੀ। ਬਾਕੀ ਮੂੰਹ ਮੱਥੇ ਦੀ ਵੀ ਤੁਹਾਨੂੰ ਪ੍ਰੋਪਰ ਦਿਖਾਵਾਂਗੇ ਤੇ ਕੱਦ ਕਾਠ ਇਹਦਾ ਪੂਰਾ ਵੱਡਾ ਹੈ। ਥੋੜੀ ਜਿਹੀ ਸੰਭਣ ਸੁੰਭਣ ਵਾਲੀ ਆ, ਕਈ ਵਾਰ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਨਿਕਲਦੇ ਆ। ਤੇ ਬੂਰੀ ਮੱਝ ਢੇਲੀ ਆ, ਠੀਕ ਆ ਜੀ। ਸਿੰਗ ਬਿਲਕੁਲ ਹੇਠਾਂ ਨੂੰ ਆ, ਕੰਨਾਂ ਤੋਂ ਬਿਲਕੁਲ ਅਗਲੇ ਪਾਸੇ ਗਾੜ ਨੂੰ ਜਿਹੜੇ ਸਿੰਗ ਆ ਤੇ ਢੇਲੀਆਂ ਦੇ ਵਿੱਚ ਆ। ਸੋ ਨੀਲੀ ਨੂਲੀ ਦੇ ਵਿੱਚ ਵੀ ਕਰਮਾਂ ਵਾਲੀ ਪੈਂਦੀ ਆ, ਠੀਕ ਆ ਜੀ। ਬਿੱਲੀ ਅੱਖ, ਪਰਲੀ ਅੱਖ ਦੇ ਵਿੱਚ ਜਵਾਬ, ਮਗਰਲੇ ਪੈਰ ਧੁੱਪੇ ਅਗਲਿਆਂ ਤੇ ਜਵਾਬ
ਉਹਦਾ ਸਾਂਭੀ ਨਹੀਂ ਗਏ ਨਾ ਉਹਦਾ, ਉਹਦਾ ਹੈਗੀ ਤੇ ਚੰਗੀ ਸਾਰੀ, ਸਾਂਭੀ ਨਹੀਂ ਗਏ ਚੰਗੀ ਤਰ੍ਹਾਂ।
ਆ। ਸਾਂਭੀ ਸੁੰਭੀ ਨਹੀਂ, ਸਾਂਭਣ ਵਾਲੇ ਪਾਸੇ ਕਮੀ ਰਹੀ ਜਿੱਡੀ ਮੱਝ ਸੀ ਕੱਦ ਕਾਠ ਦੀ।
ਹਾਂ ਹਾਂ,
ਆ ਕਰੋ ਚੈੱਕ ਜੀ, ਠੀਕ ਆ ਜੀ। ਸੋ ਥੋੜੀ ਜਿਹੀ ਜਿਹੜੀ ਦੋਸਤੋ ਅੱਗੇ ਕੇਅਰ ਦੀ, ਅੱਗੇ ਚੰਗੀ ਸਾਂਭ ਸੰਭਾਲ ਦੀ ਲੋੜ ਹੈ ਇਸ ਮੈਂਹ ਨੂੰ। ਜਿੱਥੇ ਵੀ ਜਾਂਦੀ ਆ ਕੋਈ ਭਰਾ ਹੱਥ ਪਾਉਂਦਾ ਲੈ ਕੇ ਜਾਂਦਾ ਤੇ ਸਾਂਭ ਲਿਆ ਜੇ, ਮੱਝ ਚੰਗੀ ਆ ਵੈਸੇ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਕੋਈ ਭਰਾ ਨੀਲੀ ਦੇ ਬੱਚੇ ਵੀ ਚੰਗੇ ਤੁਸੀਂ ਲੈ ਸਕਦੇ ਜੇ।
ਕੱਟੀ ਦੇ ਕੋਲਾਂ ਤਾਰ ਦੂ ਪੂਰੀ।
ਹਾਂ
ਆ ਜਾ।
ਠੀਕ ਆ ਜੀ। ਸੋ ਇੱਕ ਹਫਤਾ 1 ਵੀਕ ਹਜੇ ਸਮਾਂ ਇਹਦਾ ਬਾਕੀ ਆ ਸੂਣ ਦਾ। ਤੇ ਇਹ ਕੁਲਦੀਪ ਕੀ ਮੁੱਲ ਕਰਦੇ ਆ ਬਾਈ ਇਹਦਾ?
ਮੁੱਲ ਤੇ ਦਾ ਜੋ ਮਰਜ਼ੀ ਕਰੀ ਦੀ।
ਹਾਂ,
85 ਦੇ ਦਾਂਗੇ, 85,000 ਛੱਡ ਦਾਂਗੇ।
ਵੀ ਲੈਣ ਦੇਣ ਵਾਲੇ ਮੁੱਲ ਕਰ ਦਈਏ ਹੈ
ਹਾਂ, ਦੋ ਛੱਡਦਾ 83,000 ਦੇ ਦਾਂਗੇ।
83,000 ਦੀ।
ਹਾਂ, 83 ਦੇ ਦਾਂਗੇ।
ਲਓ ਵੀ 83,000 ਦੀ ਇਹ ਮੱਝ ਮਿਲ ਜੂਗੀ, ਠੀਕ ਆ ਜੀ। ਇੱਕ ਹਫਤਾ ਹਜੇ ਸਮਾਂ ਲੈਂਦੀ ਲੈਂਦੀ, ਜਿਹੜਾ ਸਮਾਂ ਹੀ ਆ ਇੱਕ ਹਫਤੇ ਦਾ ਹਜੇ ਲੈਂਦੀ ਆ।
ਬਾਕੀ ਹੈਗੀ ਚੰਗੀ ਹੈ, ਪੱਧਰੀ ਪੁੱਧਰੀ ਚੰਗੀ ਹੈ।
ਬਾਕੀ ਪੱਧਰ ਪੁੱਧਰ ਇੱਕ ਸਾਰਾ ਬੈਕ ਸਾਈਡ ਤੋਂ ਕਰੋ ਚੈੱਕ।
ਹਾਂ,
ਆ ਲਓ,
ਤੇ ਪੁੰਨ ਤੁਪਨ ਬਹੁਤ ਜ਼ਿਆਦਾ ਚੰਗੀ ਹੈ, ਲੱਸੀ ਲੱਸੀ ਕਰਕੇ ਆ। ਚੱਲ ਬਾਕੀ।
ਲਓ ਵੀ 83,000 ਦੀ, ਠੀਕ ਆ ਜੀ।
ਹਾਂਜੀ
ਇੱਧਰ ਕੁਲਦੀਪ ਇੱਕ ਆਪਣੇ ਕੋਲ ਆ ਝੋਟੀ ਖੜੀ ਆ, ਇਹਦਾ ਕੀ ਵੇਰਵਾ ਵੀਰ?
ਹਾਂਜੀ। ਇਹ ਚੌਗੀ ਮੂੰਹੋਂ ਪਹਿਲਣ ਆ।
ਪਹਿਲਾ ਸੂਆ, ਮੂੰਹੋਂ ਦੰਦੀ ਚੌਕੀ ਆ।
ਹਾਂ ਹਾਂ, ਇਹ ਮਹੀਨੇ ਦੀ ਸੂਈ ਆ।
ਅੱਜ ਕਿੰਨੇ ਕੁ ਟਾਈਮ ਦੀ ਸੂਈ ਹੈ? ਮਹੀਨੇ ਕੁ ਦੀ, ਠੀਕ ਆ।
ਹਾਂਜੀ,
ਲਓ ਵੀ ਇਹ ਮਹੀਨੇ ਦੀ ਸੂਈ ਆ, ਠੀਕ ਆ ਜੀ। ਮੂੰਹੋਂ ਦੰਦੀ ਚੌਕੀ, ਬੱਚਾ ਮਰ ਗਿਆ ਇਹਦਾ ਹਨਾ, ਠੀਕ ਆ।
ਬੱਚਾ ਮਰ ਗਿਆ ਵਾ। ਹਾਂ, ਇਹ ਆਪਾਂ 28 ਵੀਡੀਓ ਪਾਈ ਸੀ, ਉਧਰ ਬੱਚਾ ਹੈਗਾ ਸੀ।
ਤੇ ਪਿੱਛੇ ਪਾਈ ਸੀ, ਪਰਸੋਂ ਵੀਡੀਓ ਪਾਈ ਸੀ ਨਾ, ਠੀਕ ਆ।
ਹਾਂ, ਉਧਰ ਹੈਗਾ ਸੀ, ਉਧਰ ਬਾਅਦ ਚ ਮਰਿਆ ਵਾ।
ਕਿੰਨਾ ਦੁੱਧ ਚਵਾ ਰਹੀ ਆ?
8 ਕਿਲੋ ਦੁੱਧ ਨੈਟ ਹੋਊਗਾ।
8 ਕਿਲੋ।
ਹਾਂ,
ਹੁਣ ਮਿਲਦੀ ਫਿਰ ਕਿਵੇਂ ਬੱਚੇ ਬੁੱਚੇ ਤੋਂ ਪਹਾੜੇ ਪਹਾੜੇ ਤੇ ਕੋਈ ਗੱਲਬਾਤ ਨਹੀਂ ਹਨਾ, ਮਿਲਦੀ ਪਹਾੜੇ ਤੇ ਆ।
ਪਹਾੜੇ ਤੇ, ਪਹਾੜੇ ਤੇ। ਨਾ ਨਾ ਨਾ, ਕੋਈ ਗੱਲਬਾਤ ਨਹੀਂ। ਜੇ ਏਦਾਂ ਵੀ ਕੋਈ ਲੈ ਜਾਊਗਾ ਨਾ, ਗਾੜੀ ਜਾ ਕੇ ਉਹਨੇ ਲੂਗੀ।
ਆ ਲਓ ਵੀ ਠੀਕ ਆ ਜੀ।
ਹਾਂ
ਅੱਗੇ ਜਾ ਕੇ ਵੀ ਜਿਹੜਾ ਦੋਸਤੋ ਪਹਾੜੇ ਤੇ ਮਿਲਦੀ ਰਹੂਗੀ।
ਹਾਂ,
ਬਾਕੀ ਚਾਰੇ ਥਣ ਆ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ।
ਚੋਣ ਚੂਣ ਇੱਕ ਨੰਬਰ ਹੋਊਗੀ।
8 ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਪਿਛਲੀ ਵੀਡੀਓ ਪਾਈ ਸੀ ਆਪਾਂ ਪਰਸੋਂ ਚੌਥ, ਪਰਸੋਂ ਵੀਡੀਓ ਪਾਈ ਸੀ, ਉਹਦੇ ਵਿੱਚ ਬੱਚਾ ਪ੍ਰੋਪਰ ਤੁਹਾਨੂੰ ਦਿਖਾਇਆ ਸੀ।
ਹਾਂ ਹਾਂ,
ਚਲੋ ਕੋਈ ਕਾਰਨ ਬਣਿਆ ਤੇ ਬੱਚਾ ਮਰ ਗਿਆ। ਹੁਣ ਪਹਾੜੇ ਤੇ ਮਿਲਦੀ ਆ, ਆਹ ਪਹਾੜੇ ਤੇ ਗਈ ਆ। ਕਰਮਾਂ ਵਾਲੀ ਮਿੱਠੀ ਮੁੱਠੀ ਆ, ਠੀਕ ਆ ਜੀ। ਧੀਰੀ ਆ, ਠੰਡੀ ਆ ਪੂਰੀ ਆ। ਵੇਖੋ ਆਹ ਦੇਖੋ, ਠੀਕ ਆ ਜੀ। ਸੋ ਝੋਟੀ ਇਹ ਵੀ ਕਰਮਾਂ ਵਾਲੀ ਚੰਗੀ ਆ, ਨਵਾਂ ਅੰਗ ਆ, ਕੋਈ ਭਰਾ ਕੇ ਚੰਗੀ ਕੇਅਰ ਕਰ ਲੂਗਾ, ਸਾਂਭ ਸੰਭਾਲ ਕਰ ਲੂਗਾ। ਤੇ ਪਹਿਲਾ ਸੂਆ ਚੌਕੀ ਹੈ ਝੋਟੀ ਜਿਹੜੀ ਸੂਈ ਆ, ਠੀਕ ਆ। ਹਾਂ
ਰੰਗ ਰੁੰਗ ਚੰਗਾ ਵਾ।
ਹਾਂ ਚੰਗੀ ਆ ਮੈਂ ਝੋਟੀ ਜਿੰਨੀ ਆ ਸਾਰੀ ਚੰਗੀ ਆ।
ਹਾਂ
ਤਾਂ ਨਵੀਂ ਆ ਝੋਟੀ, ਗਾਂ ਕੋਈ ਭਰਾ ਸਾਂਭ ਲਏ ਤੇ ਗਾਂ ਵਾਧੇ ਦੀ ਆ।
ਹਾਂਜੀ ਹਾਂਜੀ, ਬਸ ਬਸ ਹੋ ਗਿਆ।
ਇਹ ਕੁਲਦੀਪ ਇਹਦਾ ਕੀ ਕੀਤਾ ਸੀਗਾ ਲੈਣ ਦੇਣ ਬਾਈ? ਹਾਂ ਨਾ
ਇਹਦਾ ਹਾਂ ਨਾ ਜੀ 70 ਚੋਂ 3 ਛੱਡ ਦਿਆਂਗੇ, 67,000 ਦੇ ਦਾਂਗੇ ਉਹਨੂੰ।
67,000 ਦੀ।
ਹਾਂ, ਪਤਾ ਬੱਚੇ ਦਾ ਮੁੱਲ ਜ਼ਿਆਦਾ ਹੈ।
ਚਲ ਹੋਰ ਵੀ ਆਏਗਾ ਤਾਂ ਵੇਖ ਲਈ, ਕਰਤੀ ਮਾਨਤਾਨ ਵੀ ਲੈਣ ਬਾਜ ਪਸ਼ੂ ਜਿਹੜਾ ਹੋਰ ਲਿਆਉਣ ਵਾਲੇ ਬਣੇ।
ਹਾਂਜੀ, ਮਾਂ ਤਾਂ ਕੋਈ ਨਹੀਂ ਕਰ ਦਾਂਗੇ, ਆਊਗਾ ਕੋਈ ਤੇ। ਹਾਂ ਹਾਂ ਹਾਂ,
ਲਓ ਵੀ ਇਹ 67,000 ਦੀ ਅੱਜ ਮਿਲ ਜੂਗੀ, 70,000 ਦੇ ਵਿੱਚੋਂ 3,000 ਉੱਡੂਗਾ ਅੱਜ।
ਹੋਰ ਚੱਲ 1000 ਛੱਡ ਦਿਆਂ, ਕੋਈ ਨਹੀਂ, 66,000 ਦੇ ਦਾਂਗੇ।
ਆ 66 ਦੀ, 66,000 ਦੀ।
ਹਾਂ,
ਲਓ ਵੀ ਇਹ 66,000 ਦੀ ਅੱਜ ਝੋਟੀ ਮਿਲ ਜੂਗੀ, ਠੀਕ ਆ। ਸੋ 8 ਕਿਲੋ ਧਾਰਾਂ, ਸੋ ਮਹੀਨੇ 25 ਮਹੀਨੇ ਦੀ ਇੰਨੇ ਕੁ ਦਿਨਾਂ ਦੀ ਸੂਈ ਆ, ਬੱਚਾ ਤੁਹਾਨੂੰ ਦਿਖਾਇਆ।
ਭਾਵੇਂ ਕੋਈ ਇਦਾਂ ਵੀ ਮੰਗਾ ਲਏ, ਆਪਣੀ ਥਣਾਂ ਦੀ ਗਾਰੰਟੀ ਹੋਊਗੀ, ਥਣ ਵੱਧ ਘੱਟ।
ਆਨਲਾਈਨ ਵੀ ਕੋਈ ਮੰਗਾ ਲੇ ਕੋਈ, ਗਰੰਟੀ ਤਸੱਲੀ ਤੇ ਭੇਜ ਦਾਂਗੇ, ਠੀਕ ਆ ਬਈ।
ਹਾਂ, ਓਕੇ ਓਕੇ ਓਕੇ। ਹਾਂਜੀ,
ਲਓ ਵੀ ਆਨਲਾਈਨ ਵੀ ਕੋਈ ਸੌਦਾ ਕਰਦਾ ਤੇ ਘਰ ਤੱਕ ਤੁਹਾਡੇ ਪਹੁੰਚ ਵੀ ਹੋ ਜੂਗੀ, ਥਣਾਂ ਥੁਣਾਂ ਦੀ ਕੋਈ ਪ੍ਰੋਬਲਮ ਨਹੀਂ ਹੋਊਗੀ, ਠੀਕ ਆ।
ਅੱਗੇ ਵੀ ਜਿਹੜੀਆਂ ਆਪਣੀਆਂ ਗਈਆਂ ਆਨਲਾਈਨ ਹੀ ਗਈਆਂ ਵਾਂ।
ਠੀਕ ਆ, ਠੀਕ ਆ।
ਹਾਂ, ਅਗਲਿਆਂ ਨੂੰ ਪੁੱਛਿਆ, ਅਗਲੇ ਦਿਨ ਫੋਨ ਲਾ ਕੇ ਆਉਂਦੇ ਨਹੀਂ ਠੀਕ ਆ, ਜਦੋਂ ਹੈਗੀਆਂ ਸਹੀ ਆ ਤੇ ਸਹੀ ਨਿਕਲਦੀਆਂ।
ਨਹੀਂ ਗੱਲ ਤਾਂ ਸਹੀ ਕਰਨੀ ਤੁਸੀਂ ਕੁਲਦੀਪ, ਗੱਲ ਗਲਤ ਕਰਨੀ ਨਹੀਂ ਤੇ ਫਿਰ ਕਾਹਦੀ ਮੁਸ਼ਕਲ ਆ।
ਹਾਂ, ਬਸ ਬਸ। ਹਾਂਜੀ
ਚਾਹੇ ਕੋਈ ਇੱਥੇ ਆਣ ਕੇ ਆਪਦਾ ਜਿਹਨੂੰ ਮਤਲਬ ਕਿ ਸਮਾਂ ਜਿਹਦਾ ਨਿਕਲ ਸਕਦਾ ਇੱਥੇ ਆ ਜਾਏ, ਜਿਹਦਾ ਨਹੀਂ ਵੀਰ ਸਮਾਂ ਕੱਢਦਾ ਆਨਲਾਈਨ ਮੈਂ ਮੰਗਾ ਲਈ ਤੁਹਾਡੇ ਤੋਂ।
ਹਾਂਜੀ ਹਾਂਜੀ, ਵੇਖਣਾ।
ਲੈ ਵੀ ਕੁਲਦੀਪ ਇੱਧਰ ਇੱਕ ਆਪਣੇ ਕੋਲ ਆ ਜਿਹੜੀ ਵਹਿੜ ਆ ਗਈ, ਕੱਲ ਦੀ ਸੂਈ ਆ, ਮਗਰ ਕੀ ਵੱਛੀ?
ਇਹ ਕੱਲ ਦੀ ਸੂਈ। ਹਾਂ, ਮਗਰ ਵੱਛੀ।
ਲਓ ਵੀ ਮਗਰ ਗਿਰ ਤੇ ਆਈ ਐਰ ਸ਼ਹਿਰ ਦੇ ਵਿੱਚ ਵੱਛੀ ਆ ਗਈ ਆ। ਆ ਬੱਚਾ ਤੁਹਾਨੂੰ ਦਿਖਾ ਦਈਏ, ਨਾੜੂ ਨਾਲ ਆ ਬੱਚੇ ਦੇ, ਆ ਵੇਖੋ, ਆਹ ਦੇਖੋ, ਠੀਕ ਆ ਜੀ। ਸੋ ਮਗਰ ਬੱਚਾ ਬਹੁਤ ਪਿਆਰਾ, ਐਰ ਸ਼ਹਿਰ ਦੇ ਵਿੱਚ ਮਗਰ ਵੱਛੀ ਆ, ਸਾਹੀਵਾਲ ਕੋਈ ਐਰ ਸ਼ਹਿਰ ਮਗਰ ਮਿਕਸ ਮੰਨ ਲਏ। ਤੇ ਇਹ ਕੁਲਦੀਪ ਸੂਆ ਦੇ ਵਿੱਚ ਕਿਵੇਂ ਵੈੜ?
ਦੂਜਾ ਸੂਆ ਹੋਊਗਾ, ਭਾਵੇਂ ਤੀਜਾ ਮੰਨ ਲੈ ਕੋਈ ਹੋਊ, ਮੈਂ ਸਾਨੂੰ ਦੂਜਾ ਹੀ ਆ।
ਠੀਕ ਆ, ਠੀਕ ਆ।
ਹਾਂ, ਹਲੇ ਤਹਿ ਜੀ ਮਰੀ ਆ ਨਾ, ਕੱਲ ਦੀ ਸੂਈ।
ਕੱਲ ਦੀ ਸੂਈ ਹਨਾ। ਬਾਕੀ ਚੋਚ ਆ ਕੇ ਵੇਖੀ, ਵਧੀਆ ਨਿਕਲੀ, ਥਣ ਚਾਰੇ ਵਧੀਆ ਹਨਾ।
ਬਾਕੀ ਥਣ ਬਹੁਤ ਜ਼ਿਆਦਾ ਚੰਗਾ। ਹਾਂ, ਚੋਂ ਚੋਂ ਓਕੇ। ਹਾਂ
ਲਓ ਵੀ ਠੀਕ ਆ ਜੀ। ਸੋ ਚੋਚ ਵਾ ਕੇ ਜਿਹੜਾ ਕੁਲਦੀਪ ਬਾਈ ਕਹਿੰਦਾ ਵੀ ਤਸੱਲੀ ਕੀਤੀ ਆ ਵੀ ਇੱਕ ਨੰਬਰ ਚਵਾਈ ਨਿਕਲੀ। ਆਪਣੇ ਕੋਲ ਇੱਥੇ ਜੇਰ ਜੂਰ ਪਾਈ ਇੱਥੇ ਆਪਣੇ ਕੋਲ ਕਿ ਅੱਗੋਂ ਆਈ ਆ?
ਹਾਂ ਹਾਂ, ਨਹੀਂ ਨਹੀਂ, ਜੇਰ ਪਈ ਆ, ਕੱਲ ਹੀ ਆਈ ਹਲੇ, ਕੱਲ ਹੀ ਸੂਈ, ਉਦੋਂ ਬਾਅਦ ਚ ਆਪਣੇ ਤੋਂ ਆਈ ਹੈ।
ਆਈ, ਠੀਕ ਆ, ਠੀਕ ਆ।
ਹਾਂ, ਬੋਲਾ ਇਹ ਤਾਂ ਹੋਊਗਾ 11 ਵਜੇ 12 ਵਜੇ।
ਬੋਲਾ ਹੀ ਬੋਲਾ ਹੈ।
ਹਾਂ, 11 12 ਕਿਲੋ।
ਲਓ ਵੀ 11-12 ਕਿਲੋ ਬੋਲਾ ਹੈ ਇਹਦੇ ਥੱਲੇ। ਬਾਕੀ ਹਾਈਟ ਦੀ ਦਰਮਿਆਨੀ ਆ, ਮੀਡੀਅਮ ਦਰਮਿਆਨੀ ਹਾਈਟ ਆ। ਸੂ ਸੁਭਾਅ ਦੇ ਵਿੱਚ ਇੱਕ ਵਾਰੀ, ਠੀਕ ਆ, ਥੋੜੀ ਜਿਹੀ ਤਹਿ ਤੂੰ ਲੱਗੀ ਆ।
ਹਾਂ,
ਸੂ ਸੁਭਾਅ ਦੇ ਵਿੱਚ ਆ, ਗੁੱਲ ਗੱਲ ਬਹੁਤ ਵਧੀਆ, ਥੱਲਿਓਂ ਕਾਇਮ, ਮੋਟੇ ਥਣ ਨੇ ਚਾਰੇ, ਕੋਈ ਫੋੜ ਬੱਚਾ ਨਹੀਂਗਾ। ਆ ਜਿਹੜੀ ਵੈੜ ਦੀ ਦੱਖ ਆ, ਠੀਕ ਆ ਜੀ, ਫੇਸ ਕੁਆਲਿਟੀ ਆ।
ਥਣ ਤੇ ਮੱਝਾਂ ਵਾਲਾ ਹੀ ਲੱਗਾ
ਆਹ ਥਣ ਤਾਂ ਵੇਖੋ, ਭਾਵੇਂ ਲੱਖ ਵਾਲੀ ਵੈੜ ਨੂੰ ਨਹੀਂ ਕਿਹੜਾ ਲੱਭਦਾ ਇਹੋ ਜਿਹਾ।
ਨਾ, ਚਵਾਈ ਬਹੁਤ ਜ਼ਿਆਦੀ ਹੈ, ਠੰਡੀ ਸੀਲ ਫਿਰ।
ਹਾਂ ਲਓ ਵੀ ਥਣ ਥੁਣ ਵੇਖੋ, ਠੀਕ ਆ ਜੀ। ਸੋ ਦੁੱਧ ਦੇ ਵੀ ਕਰਮ ਵਾਲੀ ਚੰਗਾ ਚਵਾ ਜੂਗੀ, ਠੀਕ ਆ ਜੀ। ਸੋ 11 ਕੁ 11 ਕੁ ਕਿਲੋ ਬੋਲਾ ਹੈ ਇਸ ਵਕਤ।
15 16 ਕਿਲੋ ਦੇ ਦੂ ਇਹ ਤੋਂ ਘੱਟ ਦੇ ਦੂ। ਹਾਂ,
ਭਰਾ ਮੇਰਾ ਬੋਲਾ ਮੰਨ ਕੇ ਜਾਂ ਬੋਲੇ ਦਾ ਸੌਦਾ ਕਰੋ ਤੁਸੀਂ, ਦੁੱਧ 15 ਦੇ ਦੇ, 14 ਦੇ ਦੇ, ਠੀਕ ਆ ਜੀ।
ਉਹ ਗਾਈ ਸਾਹਮਣਾ
ਹਾਂ
ਹੁਣ ਇੰਨਾ ਹੋਊਗਾ 11 ਵਜੇ 12 ਵਜੇ ਇੰਨਾ ਬੋਲਾ ਹੋਊ।
ਚੰਗੀ ਆ ਵੈੜ, ਬਾਕੀ ਮਿਲਦੀ ਮੁਲਦੀ ਆ ਧੀਰੀ ਧੂਰੀ ਪੂਰੀ।
ਓਕੇ ਓਕੇ, ਭਾਵੇਂ ਹੁਣੇ ਬੱਚੀ ਛੱਡ ਦੇਣੇ ਥੱਲੇ।
ਹਾਂ ਵੀ ਕੋਈ ਕਾਲੀ ਕੂਲੀ ਨਹੀਂ, ਉਵੇਂ ਦੀ ਗੱਲ ਹੀ ਨਹੀਂ ਵਿਚਾਰੀ ਦੀ।
ਹਾਂ
ਆਹ ਲਓ ਜੀ, ਠੀਕ ਆ ਜੀ। ਸੋ ਉਦਾਂ ਬਿਲਕੁਲ ਠੰਡੀ ਧੀਰੀ ਆ, ਸੀਲ ਸਾਊ ਆ ਮਿੱਤਰ ਪਿਆਰਿਓ, ਠੀਕ ਆ ਜੀ।
ਹਾਂ ਹਾਂ,
ਆਹ ਮਗਰ ਵੱਛੀ ਫੀਮੇਲ ਕਾਫ ਇੱਕ ਵਾਰੀ ਫੇਰ ਵੇਖੋ, ਬੱਚਾ ਮਗਰ ਸੋਹਣਾ ਪਾ ਗਈ ਕਰਮ ਵਾਲੀ, ਕੋਈ ਸ਼ੌਂਕ ਨਾਲ ਭਰਾ ਤਿਆਰ ਕਰ ਲੂਗਾ।
ਵੱਛੀ ਬਹੁਤ ਜ਼ਿਆਦਾ ਚੰਗੀ।
ਕੁਲਦੀਪ ਕੀ ਡਿਮਾਂਡ ਕੀ ਮੁੱਲ ਦੀ ਆ?
ਡਿਮਾਂਡ ਤੇ ਭਾਵੇਂ ਕਰ ਲਈਏ 55,000 ਰੁਪਈਆ, 50 ਚੋਂ 2 ਛੱਡਦਾ ਇਹਦਾ।
ਹਾਂ 50 ਚੋਂ 48 ਦੀ ਦੇ ਦਈਏ।
ਹਾਂ 2, ਹਾਂ 48,000 ਦੀ।
ਠੀਕ ਆ ਬਈ।
ਹਾਂਜੀ,
ਲਓ ਵੀ 48,000 ਦੀ ਦੋਸਤੋ ਇਹ ਵੈੜ ਮਿਲ ਜੂਗੀ। ਬਾਕੀ ਮੇਰਾ ਵੀਰ ਮਾਰੋ ਝਾਤ, ਲੇਵੇ ਚੱਡੇ ਵਾਲੇ ਪਾਸਿਓਂ ਕਰਮਾਂ ਵਾਲੀ ਕਮਾਲ ਕਰੀ ਬੈਠੀ ਆ, ਬੜਾ ਸਾਫ ਸੁਥਰਾ ਲੇਵਾ ਹੈ। ਥਣਾਂ ਦਾ ਬਹੁਤ ਵਧੀਆ ਨਖੇੜ ਹੈ।
ਇਹ ਬਣੀ ਸੇਵਾ ਹੋਵੇ ਤੇ ਦੁੱਧ ਵਧਾ ਵੀ ਸਕਦੀ ਆ ਫਿਰ ਤਾਂ ਭਾਵੇਂ 15 16 ਤੋਂ ਵਧਾ ਦੇ।
ਵਧੂਗਾ ਅੱਜ ਤਾਂ ਆਪਾਂ ਇਹਦਾ 15 ਤੋਂ ਫਿਰ 16 ਨਹੀਂ ਚਵਾ ਜਾਣਾ।
ਹਾਂ ਹਾਂ ਹਾਂ,
ਬਾਕੀ ਨਸਲਾਂ ਬਰੀਡਰ ਨੂੰ ਦੁੱਧ ਲੱਗਾ ਹੁੰਦਾ,
ਆਪਾਂ ਨੇ ਹੁਣ ਜਿਹੜਾ ਮੌਕੇ ਦਾ ਉਹ ਦੱਸਦੇ ਆ ਵੀ ਮੌਕੇ ਦਾ ਇਹਨਾਂ ਹੈਗਾ।
ਆਪਾਂ ਤਾਂ ਬੋਲੇ ਦਾ ਕਾਊਂਟ ਕਰਾਵਾਂਗੇ ਹੈ, ਤੇ ਜਿਹੜਾ ਚਲੋ ਬੋਲਾ ਕੋਈ 11 ਲੀਟਰ ਦਾ ਹੈਗਾ।
ਹਾਂ ਹਾਂ ਹਾਂ
ਠੀਕ ਆ, ਚੰਗੀ ਵੈੜ ਆ ਕੁਲਦੀਪ ਬਾਈ, ਚੰਗੀ ਆ, ਰੇਟ ਚੰਗਾ ਜਾਇਜ਼ ਆ। ਇੱਧਰ ਆਪਣੇ ਕੋਲ ਇੱਕ ਵੱਡੀ ਖੜੀ ਆ ਸਾਹੀਵਾਲ ਦੇ ਵਿੱਚ ਵੱਛੀ ਹੈ, ਕਿਵੇਂ ਆ?
ਹਾਂਜੀ, ਇਹ ਸੂਈ ਹੋਊ 1.5 ਮਹੀਨੇ ਦੀ।
ਮਹੀਨੇ ਡੇਢ ਦੀ।
ਹਾਂ, 8 ਕਿਲੋ ਦੁੱਧ ਦੇਊ।
ਠੀਕ ਆ ਜੀ। ਦੁੱਧ 8 ਕਿਲੋ ਬਗੈਰ ਆ ਬੱਚੇ ਹੈਗਾ ਬੱਚਾ।
ਹਾਂ, ਨਹੀਂ ਬੱਚਾ ਉਹ ਬੱਚਾ ਬੱਚਾ ਹੈਗਾ ਵਾ,
ਲਓ ਵੀ ਇਹਦਾ ਬੱਚਾ ਇੱਕ ਵਾਰੀ ਦਿਖਾਈਏ ਤੁਹਾਨੂੰ। ਆਹ ਬੱਚਾ ਜੇ ਮਗਰ ਆ ਡੱਬਾ ਜਾ।
ਆਹ ਬੱਚਾ। ਹਾਂ, ਆ ਡੱਬਾ।
ਲਓ ਜੀ ਆਹ ਬੱਚਾ ਜੀ, ਠੀਕ ਆ।
ਠੀਕ ਆ ਵੀ 1.5 ਮਹੀਨੇ ਦੀ ਸੂਈ ਆ, 8 ਕਿਲੋ ਦੁੱਧ।
ਹਾਂ, ਡੇਢ ਮਹੀਨੇ ਦੀ ਆ।
ਮਿਲਦੀ ਪਹਾੜੇ ਤੇ ਆ?
ਨਹੀਂ, ਇਹ ਬੱਚੇ ਤੇ ਵੀ ਚੋਲੀ ਦੀ, ਪਹਾੜੇ ਤੇ ਵੀ ਚੋਲੀ, ਜਿੱਦਾਂ ਮਰਜ਼ੀ ਚੋਲੀ।
ਠੀਕ ਆ, ਤੇ ਮਿਲਦੀ ਮੁਲਦੀ ਬਿਨਾਂ ਵੰਗੇ ਤੋਂ ਇਸੇ ਤਰ੍ਹਾਂ?
ਨਹੀਂ, ਵੰਗਾ ਪਾ ਕੇ।
ਖਰਾਬ ਤੇ ਨਹੀਂ ਕਰਦੀ ਵੰਗਾ ਪਾ ਕੇ ਵੀ?
ਨਾ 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 ਨਾ।
ਠੀਕ ਆ। ਲਓ ਜੀ, ਸੋ ਕੱਦ ਹਾਈਟ ਇਹਦੀ ਮੇਰਾ ਭਰਾ ਚੈੱਕ ਕਰੋ, ਲੰਬਾਈ ਲੰਬੂਈ ਵੀ ਬਹੁਤ ਆ, ਮਾੜਾ ਜਿਹਾ ਹਿੱਕ ਦਿਆ ਪੁੱਤ।
ਭਾਵੇਂ ਤੈਨੂੰ ਮੈਂ ਬੱਚਾ ਛੱਡ ਲਵੇ ਭਾਵੇਂ। ਕਿੱਥੇ ਜਾਣਾ ਤੇ ਕੀ ਆ ਬੱਚੇ ਇਹ ਵੱਲੋਂ ਜਾਂਦੀ ਹੜਾ।
ਸੋ ਲੰਬਾਈ ਲੰਬੂਈ ਵੀ ਬਹੁਤ ਆ, ਲੰਬੀ ਲੰਬੀ ਵੀ ਬਹੁਤ ਜ਼ਿਆਦੀ ਤੇ ਕੱਦ ਵੀ ਉੱਚਾ। ਤੇ ਥਣ ਵੇਖੋ ਕਰਮ ਵਾਲੀ ਦੇ, ਜਿਵੇਂ ਬਿਲਕੁਲ ਨੋਕ ਵਾਲਾ ਥਣ ਤੇ ਦੂਹਰਾ ਥਣ ਲੱਗਾ, ਮੁੱਠੀ ਮੁੱਠੀ। ਆਹ ਵੇਖੋ ਵੀ ਨਿੱਗਰ ਨੁੱਗਰ ਬੜੀ ਆ ਪਿੰਡੇ ਪੁੰਡੇ ਦੀ ਕੁਲਦੀਪ ਸਿੰਘ, ਹਨਾ?
ਹਾਂ, ਹੈਗੀ ਵੀ ਚੌਕੀ ਮੂੰਹ ਹਲੇ।
ਵੀ ਕੱਦ ਬੁੱਤ ਬੜਾ, ਮੂੰਹ ਦੰਦੀ ਚੌਕੀ ਚਾਰ ਦੰਦ ਆ।
ਹਾਂ,
ਲਓ ਵੀ ਮੂੰਹੋਂ ਦੰਦੀ ਚੌਕੀ ਚਾਰ ਦੰਦ ਆ। ਲਓ ਜੀ, ਠੀਕ ਆ ਜੀ। ਸੋ ਜੰਮੀ ਬੜੀ ਬੜੀ ਆ, ਜੰਪਲ ਬੜਾ ਬੱਚੀ ਨੂੰ।
ਸਾਂਭੀ ਬੜੀ ਆ।
ਮੇਰਾ ਭਰਾ ਗਾਂ ਕੋਈ ਵੀ ਦੂਜੇ ਸੂਬੇ ਦੇ ਵਿੱਚ ਜਦੋਂ ਕੋਈ ਤਿਆਰ ਹੋ ਗਈ ਬੱਚੀ ਤੇ ਜਿੰਨੇ ਮਰਜ਼ੀ ਪੈਸੇ ਮੰਗ ਲਵੇ, ਬੱਚੀ ਚੰਗੇ ਪੈਸਿਆਂ ਦੀ ਆ, ਕਿਉਂਕਿ ਨੋਕ ਨਾਕ ਵਾਲਾ ਥਣ ਆ ਤੇ 8 ਕਿਲੋ ਦੁੱਧ ਬੇਸ਼ੱਕ ਇਹਦੇ ਥੱਲੇ ਹੁਣ ਮੌਕੇ ਤੇ।
ਹਾਂਜੀ।
ਆਹ ਵੇਖੋ, ਅੱਜ ਮੁੱਲ ਫਿਰ ਕੁਲਦੀਪ ਬਾਈ ਕੀ ਰਹੂਗਾ ਇਹਦਾ?
ਮੁੱਲ ਤਾਂ ਭਾਵੇਂ 30 ਗੱਲ, 28,000 ਦੇ ਦਾਂਗੇ।
28 ਦੀ।
ਹਾਂਜੀ,
ਹੋਰ ਕਰਦੀ ਮਾਨਤਾਨ ਕਸਰ ਕੁਸਰ ਕੱਢ ਦੇ ਕੋਈ 27,000 ਦੀ।
1000 ਹੋਰ ਕਰ ਦਾਂਗੇ, 27,000 ਦੇ ਦਾਂਗੇ। ਹਾਂ
ਲਓ ਵੀ 27,000 ਦੇ ਵਿੱਚ ਇਹ ਨਗ ਮਿਲੂਗਾ। ਬਹੁਤ ਜੰਮੀ ਪਲੀ, ਫੁੱਲ ਵੱਡੇ ਕੱਦ ਕਾਠ ਦੇ ਵਿੱਚ, ਚੰਗੀ ਲੰਬੀ ਲੰਬੀ ਕੱਦ ਹਾਈਟ ਦੀ, ਬੜੀ ਪਲੀ ਪਲੀਤੀ ਹੋਏ ਬੈੜ ਵਿਕਾਊ ਆ। ਕਸਰਾਂ ਕੁਸਰਾਂ ਕੱਢ ਕੇ ਮਿਲ ਜੂਗੀ ਤੁਹਾਨੂੰ ਪੂਰੀ, ਠੀਕ ਆ ਜੀ। 8 ਕਿਲੋ ਦੁੱਧ ਆ, ਚੰਗੀ ਬੈੜ ਆ।
ਹਾਂਜੀ, ਬਾਕੀ ਬਹੁਤ ਜ਼ਿਆਦਾ ਚੰਗੀ ਹੈ।
ਥਣਾ ਥੁਣਾ ਵਾਲੇ ਪਾਸੇ ਤਾਂ ਗੱਲਾਂ ਹੀ ਗਾਂ ਦੀਆਂ ਨੇ।
ਗਾੜੀ ਤਿਆਰ ਹੋਈ ਹੋਵੇ ਤਾਂ ਮੈਂ 60-65 ਹਜ਼ਾਰ ਦੀ ਮਰਜ਼ੀ ਦੇ ਦਈਏ।
ਹਾਂ, ਥਣਾ ਥੁਣਾ ਵਾਲੇ ਪਾਸੇ ਤਾਂ ਖੀਰ ਹੋ ਗਈ ਹੈ।
ਹਾਂ
ਆ ਵੇਖੋ, ਠੀਕ ਆ ਜੀ। ਅੱਗੇ ਆਪਣੇ ਕੋਲ ਕੁਲਦੀਪ ਆਹ ਤੋਕੜ ਕੱਲੀ ਆ।
ਹਾਂ, ਤੋਕੜਾ ਇਹਨੂੰ ਟੀਕਾ ਉਹਨਾਂ ਦੇ ਭਰਾਇਆ ਵਾ, ਮਹੀਨਾ ਹੋ ਗਿਆ ਤੇ ਬਣੇ ਡੇਢ ਹੋ ਗਿਆ ਜੀ।
ਅੱਛਾ,
ਤੇ ਬਾਕੀ ਆਪਣੀ ਗਾਰੰਟੀ ਕੋਈ ਨਹੀਂ ਇਹਦੇ ਨਿਕਲ ਆਵੇ ਤਾਂ ਅਗਲੇ ਦੀ।
ਵੈਸੇ ਬਣੀ ਆ ਮਹੀਨੇ ਡੇਢ ਦੀ।
ਹਾਂ, ਬਣੀ ਹੈਗੀ ਆ।
ਲਓ ਵੀ,
ਬਾਕੀ ਥਣ ਤੋਂ ਬਹੁਤ ਜ਼ਿਆਦਾ ਚੰਗਾ ਇਹਨੂੰ, ਠੰਡੀ ਸੀਲ ਵੀ ਬੜੀ ਆ।
ਹਾਂ, ਉਹਦਾ ਦੋਸਤੋ ਮਹੀਨੇ ਡੇਢ ਦੀ ਬਣੀ ਆ।
ਹਾਂ, 5 ਕਿਲੋ ਨੈਟ ਹੋਊਗਾ।
ਦੁੱਧ ਹੈਗਾ ਇਹਦੇ ਥੱਲੇ ਕਿੰਨਾ ਹੁਣ? 5 ਕਿਲੋ।
ਹਾਂ,
ਠੀਕ ਆ ਬਈ। ਲਓ ਵੀ 5 ਕਿਲੋ ਦੁੱਧ ਨੈਟ। ਅੱਗੇ ਮਹੀਨੇ ਸਵਾ ਮਹੀਨੇ ਡੇਢ ਮਹੀਨੇ ਦੀ ਅੱਗੇ ਬਣੀ ਸੌਰੀ ਆ, ਉਹ ਨਿਕਲ ਆਵੇ ਕਿਸੇ ਭਰਾ ਦੀ ਕਿਸਮਤ। ਜੋ ਵੇਰਵਾ ਪਿੱਛੋਂ ਪਿਆ ਉਹ ਤੁਹਾਨੂੰ ਦੱਸ ਦਿੱਤਾ। 5 ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ।
ਪਹਿਲਾ ਸੂਆ, ਰੰਗ ਵੀ ਚੰਗਾ।
ਹਾਂ, ਪਹਿਲਣੀ ਆ ਨਾ, ਪਹਿਲਣੀ ਆ।
ਹਾਂ ਆ ਪਹਿਲਾ
ਲਓ ਵੀ ਠੀਕ ਆ ਜੀ, ਰਹਿ ਜਾਂਦੀ ਹੈ ਤੇ ਗਾਂ ਦੂਜਾ ਸੂਆ ਸੂਗੀ। ਆਹ ਦੇਖੋ,
ਭਾਅ ਵੀ ਆਪਾਂ ਉਹਨਾਂ ਹੀ ਕਹਿੰਦੇ ਇਹਨਾਂ ਦੀਆਂ ਉਂਤਰਾਂ ਮੱਛੀਆਂ ਦੇ ਦਿੰਦੇ ਲੋਕ।
ਬਿਲਕੁਲ ਬਿਲਕੁਲ, ਨਾਲੇ ਦੁੱਧ ਨੇ ਚਾਹ ਪਾਣੀ ਦਾ ਡੰਗਾ ਸਾਰੀ ਜਾਣਾ।
ਹਾਂ ਹਾਂ ਹਾਂ, ਵੱਧ ਵੀ ਜਾਊਗੀ, ਵੰਡ ਵੁੰਡ ਪਾਇਆ ਹੋਰ ਵੱਧ ਜੂਗੀ ਹਲੇ।
ਲਓ ਵੀ ਠੀਕ ਆ ਜੀ। ਸੋ 5 ਕਿਲੋ ਦੁੱਧ ਆ, 5 ਦਾ ਵੀ ਕੋਈ ਵੰਡ ਵੁੰਡ ਪਾ ਲੇ, 6-7 ਵੀ ਚਵਾ ਸਕਦੀ ਆ।
ਹਾਂ, 6-7 ਕਿਲੋ ਦਈ ਜਾਊਗੀ।
ਤੇ ਬਾਕੀ ਫਿਲਹਾਲ ਹੁਣ ਜਿਹੜਾ ਇੱਥੇ ਮੌਕੇ ਤੇ ਚੋਗੇ ਲੈ ਕੇ ਜਾਣਾ ਉਹ 5 ਕਿਲੋ ਦੁੱਧ।
ਹਾਂ,
ਰੰਗ ਢੰਗ ਚੰਗੇ ਆ ਵੈੜ ਦੇ, ਬਾਕੀ ਕੋਈ ਫੋੜ ਛਾਂਗ ਨਹੀਂ, ਕੋਈ ਬੱਚਾ ਨਹੀਂਗਾ।
ਇਹ ਵੀ ਰਾਤ ਹੀ ਆਈ ਹੈ।
ਨਾਲੇ ਗਾਂ ਵਾਧੇ ਦੀ ਆ ਕਰਮਾਂ ਵਾਲੀ। 5 ਕਿਲੋ ਦੁੱਧ ਤੇ ਮੇਰਾ ਭਰਾ ਬਿਲਕੁਲ ਲੈ ਜਾਓ।
ਹਾਂ, ਖਾਣ ਵੀ
ਥਣ ਵੇਖੋ ਤੁਸੀਂ ਕਿਹੜਾ ਲੱਗਾ ਕਰਮਾਂ ਵਾਲੀ ਨੂੰ, ਆਹ ਵੇਖੋ।
ਠੀਕ ਆ ਜੀ, ਆਉਂਦਾ ਵੀ ਕੀ ਇੰਨੇ ਦਾ ਜਿੰਨਾ ਮੁੱਲ ਕਰ ਦੇਣਾ। ਕੁਲਦੀਪ, ਕੀ ਡਿਮਾਂਡਾਂ ਕਰੇਗਾ?
ਮੁੱਲ ਕਰ ਲਈ 12,000 ਰੁਪਏ ਦਾ।
ਲੈ।
ਤੇ ਹਾਂ ਨਾ ਹੀ 10,000 ਦੀ।
ਹਾਂ, ਵੀ ਤਿਆਰੀ ਤਾਂ ਹੋਈ ਤਾਂ ਕਦੀ 1 ਲੱਖ 12 ਦੀ ਵਿਕਣ ਵਾਲੀ ਆ।
ਹਾਂ। ਮੈਨੂੰ ਤਾਂ ਭਾਵੇਂ 55 60 ਦੀ ਵੇਚਦੀ ਆਹ।
ਬਈ ਗੱਲ ਉਹੀ ਆ ਵੀ ਕਿਸੇ ਨੇ ਅਫਸਰ ਵੱਛੀ ਲੈਣੀ ਆ ਕੋਈ ਛੋਟੀ ਐਵੇਂ ਫੋਰ ਬਣਾਉਣੇ ਆ, ਇਹ ਇਹਨਾਂ ਤਾਂ ਹੈਗਾ ਵੀ ਜੋ ਪਾ ਦਾਂਗੇ ਤੇ ਵਿਚਾਰੀ ਚਾਹ ਪਾਣੀ ਡੰਗਾ ਤਾਂ ਚੰਗਾ ਸਾਰ ਲੂਗੀ।
ਉਹ ਵੀ 10 ਦੀ ਆਉਣੀ। ਹਾਂ, ਬਸ ਬਸ।
ਲਓ ਵੀ 12,000 ਚ ਆਉਂਦਾ ਕੁਛ ਨਹੀਂਗਾ, ਠੀਕ ਆ ਜੀ, 12,000 ਦੇ ਵਿੱਚ ਵਹਿੜ ਮਿਲ ਜਾਣੀ ਆ ਤੁਹਾਨੂੰ ਵੱਡੀ।
10,000 ਦੀ।
ਹੈ 10 ਦੀ।
10 ਦੀ। ਹਾਂ ਹਾਂ, ਨਾ ਹੀ 10 ਦੀ, 10 ਤੋਂ ਘੱਟ ਨਹੀਂ।
ਤੂੰ ਸੋਚਾਂ ਚ ਪਾਏਗਾ ਵੀ ਅਫਸਰ ਵੱਛੀ ਖਰੀਦੀ ਕਿ ਨਿੱਕੀ ਮੋਟੀ ਕਿ ਹੁਣ ਦੁੱਧ ਵਾਲੀ ਆ ਵਹਿੜ ਖਰੀਦੀ ਕੇ
ਵੈੜ ਨੂੰ ਭੱਜ ਕੇ ਲੈ ਪਹਿਲੇ ਨੰਬਰ ਤੇ ਇਹਨੂੰ।
ਹੈ।
ਹਾਂ ਯਾਰ, ਬਹੁਤੀ ਜ਼ਿਆਦਾ ਚੰਗੀ ਆ।
ਲਓ ਵੀ ਭਰਾਵੋ, ਪੂਰੇ ਵੱਡੇ ਕੱਦ ਕਾਠ ਦੀ ਏ, ਬਾਕੀ ਮੂੰਹ ਮੱਥਾ ਚੰਗਾ, ਕੱਲਾ ਕੱਦ ਕਾਠ ਨਾ ਵੇਖੀ ਜਾਵੇ ਮੇਰਾ ਭਰਾ, ਬੂਥੀ ਬਾਥੀ ਚੈੱਕ ਕਰੋ।
ਹਾਂ ਯਾ ਵੇ ਆ।
ਵੈਸੇ ਵੀ ਸੋਹਣੀ ਲੱਗਣ ਡਈ ਆ ਮੂੰਹ ਮੱਥੇ ਵਾਲੇ ਪਾਸੇ, ਭੋਡੀ ਬਿਲਕੁਲ ਐ ਕੋਈ ਫੋੜ ਛਾਂਗ ਨਹੀਂ ਗੀ, ਐ ਮੱਥਾ ਮੁੱਥਾ ਬਿਲਕੁਲ ਬਹੁਤ ਵਧੀਆ, ਠੀਕ ਆ ਜੀ, ਸਾਫ ਸੁਥਰੀ ਸੋਹਣਾ ਪਿੰਡਾ, ਉੱਪਰੋਂ ਚਮਕ ਦਮਕ ਬੜੀ ਆ, ਸਿਰਫ 10,000 ਦੀ, ਠੀਕ ਆ ਜੀ।
ਠੰਡੀ ਸੀਲ, ਭਾਵੇਂ ਨਿਆਣਾ ਬਹਿ ਜੇ ਥੱਲੇ। ਹਾਂ
ਸੋ ਚਾਹਵਾਨ ਭਰਾ ਕਰ ਲਓ ਕੰਟੈਕਟ।
ਹਾਂ,
ਇਹ ਅੱਜ ਮਾਲ
ਕਈ ਫਿਰ ਜ਼ਿਆਦਾ ਮੁੱਲ ਨਹੀਂ ਲਾਉਂਦੇ ਤੇ ਥੋੜਾ ਚੱਲ ਗੱਲ ਹਾਂ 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 ਹਾਂ, ਬਸ ਉਹ ਗੱਲ।
ਆ। ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ, ਉਹ ਡੰਗ ਵੀ ਸਾਰਨਾ ਹੁੰਦਾ ਕਈਆਂ ਨੇ ਕੁਲਦੀਪ। ਲਓ ਵੀ ਇਹ ਅੱਜ ਮਾਲ ਆ ਦੋਸਤੋ ਕੁਲਦੀਪ ਹੁਣਾਂ ਦੇ ਇਸ ਕਿੱਲੇ ਤੇ ਪਿੰਡ ਬੁਰਜ ਨੱਥੂ ਕੇ ਪਹੁੰਚੇ ਸੀ ਆਪਾਂ। ਪੱਟੀ 5 ਕਿਲੋਮੀਟਰ, ਸਰਹਾਲੀ 5-7 ਕਿਲੋਮੀਟਰ ਦੀ ਦੂਰੀ ਤੇ ਆ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। 6 ਨਗ ਤੁਹਾਨੂੰ ਦਿਖਾਤੇ ਆ, ਸਾਰੇ ਪਸ਼ੂ ਚੰਗੇ ਆ, ਸਾਫ ਸੁਥਰੇ ਆ। ਕੁਲਦੀਪ ਨੰਬਰ ਬੋਲ ਵੀਰ ਆਪਦੇ।
ਨੰਬਰ ਆਪਣਾ 9465133237, ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਠੀਕ ਹੈ ਜੀ।
ਹਾਂਜੀ।
ਇਹ ਐਨੀਮਲ ਸੀਗਾ, ਠੀਕ ਆ ਜੀ। ਅੱਜ ਇਸ ਵੀਡੀਓ ਦੇ ਵਿੱਚ ਤਾਜ਼ੇ ਵੀ ਵਿਖਾਤੇ ਆ ਤੁਹਾਨੂੰ, ਤੋਕੜ ਵੀ ਪਸ਼ੂ ਦਿਖਾਤੇ ਆ, ਗੱਭਣ ਤਿਆਰੀ ਦੇ ਵਿੱਚ ਇੱਕ ਮੱਝ ਸੂਣ ਵਾਲੀ ਤੁਹਾਨੂੰ ਦਿਖਾਤੀ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।